ਗੱਡੀ ਘਿਰ ਗਈ ਉਹਨਾਂ ਦੀ। ਆਪਣੀ ਗੱਡੀ ਲੌਕ ਕਰ ਲੌਕ। ਹਾਂਜੀ, ਬੋਲੋ ਬੋਲੋ।
ਨਾ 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 ਨਾ, ਲੌਕ ਨਹੀਂ ਲਾਉਣਾ।
ਉਹ ਖੋਲੋ ਖੋਲੋ ਖੋਲੋ, ਕੋਈ ਨਹੀਂ ਹੁੰਦਾ, ਕੋਈ ਨਹੀਂ ਹੁੰਦਾ, ਖੋਲੋ ਖੋਲੋ।
ਨਾ ਨਾ।
ਵਕੀਲ ਨੂੰ ਫੋਨ ਕਰ, ਵਕੀਲ ਨੂੰ। ਉਹ ਗੱਲ ਸੁਣ ਪ੍ਰੀਤ।
ਮਾਮਾ, ਇੱਕ ਮਿੰਟ, ਖੋਲੋ ਖੋਲੋ।
ਓਏ, ਮੈਂ ਬਾਹਰ ਆ।
ਗੱਡੀ ਵੀ ਲਾ। ਦਰਸ਼ਨ ਦਾ ਜੀਜਾ ਮੈਂ ਦਰਸ਼ਨ। ਉਹ ਗੱਲ ਸੁਣ ਮੇਰੀ।
ਸੁਣਾ ਗੱਲ ਤੂੰ।
ਦਰਸ਼ਨ ਦਾ ਜੀਜਾ ਮੈਂ।
ਇਹ ਦਰਸ਼ਨ ਦਾ ਮੈਂ ਤੂੰ ਨਾ ਕੀ ਕਹਾਂ ਆਇਆ ਕਰਨਾ ਜਾ ਬਾਹਰ।
ਮੇਰੀ ਗੱਲ
ਮੇਰੀ ਸੁਣਾ ਗੱਲ, ਤੂੰ ਬੜਾ ਪਿਆਰ ਨਾਲ ਫੋਨ ਨਾ ਲਾਈ ਕਿਸੇ ਨੂੰ।
ਮੇਰੀ ਗੱਲ
ਮੈਂ ਨਾ ਫੋਨ ਨਾ ਲਾਈ, ਮੈਂ ਤੈਨੂੰ ਛੱਡਦਾ ਆਂਦਾ ਕੋਈ ਕੰਮ ਹੋ ਗੁਰੂ ਤੇਰੇ ਕੋਈ ਨਹੀਂ ਆਂਦਾ, ਮੈਂ ਗੋਲੀ ਮਾਰ ਦੇਣੀ।
ਓਏ ਓਏ, ਮੇਰੀ ਗੱਲ ਸੁਣ ਓਏ, ਹਰਪ੍ਰੀਤ।
ਆ ਤੇ ਸਿੱਧਾ ਰਿਸ਼ਤੇਦਾਰੀ ਕੋਈ ਦੱਸੋ ਮੇਰੀ ਵੀਰਾ।
ਵੀਰ, ਮੇਰੀ ਗੱਲ।
ਆਓ ਖਿੱਚੋ ਇਹਨੂੰ ਬਾਹਰ ਨਿਕਲ।
ਓਏ, ਮੈਂ
ਜੰਟੇ ਦਾ ਪਛਾਣ ਕਰ ਗੱਡੀ ਯਾਰ। ਉਹ ਪਛਾਣ ਕਰ ਯਾਰ, ਪਛਾਣ ਕਰ।
ਆਪਾਂ ਇਹਨਾਂ ਨੂੰ ਨਾ ਗੱਡੀ ਦੇਣੀ ਆ ਤੇ ਨਾ ਇਹਨਾਂ ਦਾ ਮੈਂ ਫੋਨ ਦੇਣਾ ਈ। ਉਹ ਮੈਂ ਆ ਗਿਆ, ਹੁਣ ਨਿਕਲ ਆਏ ਸੀਗਾ, ਪੁਲਿਸ ਆ ਗਈ ਉੱਥੇ। ਅਸੀਂ ਤਿੰਨ ਗੱਡੀਆਂ ਗੁਰੂ ਸਾਡੇ ਕੋਲ ਤੇ ਮੈਂ ਨਾ ਗੱਡੀ ਥਾਣੇ ਨਾ ਦੇ ਦਈਏ, ਗੱਡੀ ਥਾਣੇ ਨਾ ਫੜਾ ਦਈਏ।
ਦੇ ਲਓ। ਪਹਿਲਾਂ ਕਿਸੇ ਨਾਲ ਗੱਲ ਕਰਕੇ ਫੇਰ
ਕਰਾਈਏ ਦਾਖਲਾ। ਦਾਖਲ ਕਿਹਨੂੰ ਕਰਾਈਏ? ਗੋਪੀ ਨੂੰ ਜਾਂਦੀ ਆ। ਹਾਂ।
ਸੁਣ ਲਈਏ ਕੀ ਜਾਂਦੇ ਆ।
ਮੇਰੇ ਨਾਲ ਲਵਾਈਏ, ਮੇਰੇ ਗੋਲੀ ਮਾਰ ਦੇ ਫਿਰ। ਗੋਲੀ ਮਾਰ ਰਹੇ ਨੇ ਫਿਰ ਆਪਣੇ। ਗੋਲੀ ਮਾਰਦੇ ਨੇ, ਮੇਰੇ ਮਾਰਦੇ ਆ ਗੋਲੀ, ਮੇਰੇ ਮਾਰਦੇ। ਕੁਛ ਨਹੀਂ ਦਾ, ਤੂੰ ਯਾਰ ਰਿਵਾਲਵਰ ਲੈ ਕੇ ਆ ਜਾ ਜੱਗੀ ਨੂੰ ਕਹਿ ਬਸ। ਆਹੋ ਆਹੋ ਆਹੋ, ਠੀਕ ਆ। ਹਾਂ ਠੀਕ ਆ, ਜਾ ਰਿਵਾਲਵਰ ਲੈ ਕੇ ਗੋਲੀ ਮਾਰਦੇ, ਤੂੰ ਜਾ ਕੇ ਗੱਡੀ ਜਾਓ, ਰਿਵਾਲਵਰ ਜੱਗੀ ਵਾਲਾ ਲੈ ਕੇ ਆ।
ਇਹ ਮਗਰੇ ਹੀ।
ਆਹੋ,
ਮੋੜੋ ਮੋੜੋ। ਇਹਦਾ ਬੈਕ ਗੇਅਰ ਨਹੀਂ ਪੈਂਦਾ, ਮੈਂ ਆਈ ਹੈ ਵੀਜ਼ਾ ਤੇ।
ਇਹ ਆਰਸੀ ਕਿੱਥੇ ਭਲਾ ਦੀ? ਆਰਸੀ ਕਿੱਥੇ ਕਹਦੀ ਕਿੱਥੇ ਇਹਦੀ?
ਪਤਾ ਨਹੀਂ। ਅੱਛਾ, ਇਦਾਂ ਪੈਂਦਾ ਨਾ।
ਸੂਏ ਵਾਲੀ ਸੜਕੇ ਪਾਈ ਤੇਰੇ ਨਾਲ ਲਾਈ ਹੱਟ।
ਮੇਰੇ ਅੱਗੇ ਲੱਗੀ ਆ।
ਵੱਡਾ ਕਿੱਥੇ ਹੈਗਾ? ਆਹ ਗੁੱਠਾ ਵੱਢਦੀ ਹੈ। ਗੋਲੀ ਨਾ ਮਾਰੀ ਉਹਨਾਂ ਗੁੱਠਾ।